ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਫਿਕਰਾਂ ਦੀ ਸਿਉਂਕ ਕਹਾਣੀ ਦਾ ਜ਼ਿਕਰ ਕਰਨ ਲੱਗਾ ਹਾਂ। ਇਹ ਇੱਕ ਬਹੁਤ ਹੀ ਵੱਡੇ ਤੇ ਪਿੰਡ ਦੇ ਵਿੱਚ ਰੋਹਬ ਜਮਾਉਣ ਵਾਲੇ ਤੇ ਫੋਕੀ ਟੌਰ ਦੀ ਖਾਤਰ ਬਣਾਉਣ ਵਾਲੇ ਇਨਸਾਨ ਦੀ ਕਹਾਣੀ ਹੈ ਕਿ ਉਹ ਇਨਸਾਨ ਫੋਕੀ ਟੌਰ ਦੀ ਖਾਤਰ ਕਿਵੇਂ ਆਪਣਾ ਸਾਰਾ ਘਰ ਬਰਬਾਦ ਕਰ ਲੈਂਦਾ ਹੈ। ਉਮੀਦ ਕਰਦਾ ਹਾਂ ਕਿ ਤੁਹਾਨੂੰ ਕਹਾਣੀ ਸੁਣ ਕੇ ਬੜਾ ਆਨੰਦ ਆਊਗਾ, ਤੁਸੀਂ ਵੀ ਇਸ 'ਤੇ ਗੌਰ ਕਰੋਗੇ ਅਤੇ ਇਸ ਨੂੰ ਆਪਣੇ ਯਾਰਾਂ ਦੋਸਤਾਂ ਦੇ ਨਾਲ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਸਾਂਝੀ ਕਰੋਗੇ। ਉਮੀਦ ਕਰਦਾ ਮੈਂ ਇਸ ਗੱਲ ਦੀ ਅਤੇ ਮੈਂ ਤੁਹਾਡੇ ਨਾਲ ਕਹਾਣੀ ਸ਼ੇਅਰ ਕਰਨ ਲੱਗਾ ਹਾਂ ਜੀ। ਗਲੀ 'ਚੋਂ ਟੁੱਟੀ ਜਿਹੀ ਰੇਹੜੀ 'ਤੇ ਬੋਤਲਾਂ ਵੇਚ, ਪੁਰਾਣਾ ਕਬਾੜ ਵੇਚ, ਲੋਹਾ ਵੇਚ ਲੋਦਾ ਨਸੀਬੂ ਹੋਕਾ ਦਿੰਦਾ ਦਿੰਦਾ ਸੀ ਅਤੇ ਨਾਲ ਹੀ ਉਹਦੇ ਛੋਟਾ ਜਿਹਾ ਲੜਕਾ ਬਾਬੂ ਸੀ। ਅਰਜਨ ਦੀ ਕੋਠੀ ਮੂਹਰਿਓਂ ਲੰਘ ਰਿਹਾ ਸੀ ਕਿ ਇੰਨੇ ਨੂੰ ਕੋਠੀ 'ਚੋਂ ਗਰਜਵੀਂ ਜਿਹੀ ਆਵਾਜ਼, "ਓਏ ਇੱਧਰ ਆ, ਆ ਚੱਕ ਲੈ ਬੋਤਲਾਂ।" ਮਹਿੰਗੀ ਦਾਰੂ ਦੀਆਂ 20-22 ਬੋਤਲਾਂ, ਖਾਲੀ ਬੋਤਲਾਂ ਚੁੱਕ ਕੇ ਨਸੀਬੂ ਨੂੰ ਫੜਾਉਂਦਾ ਫੜਾਉਂਦਾ ਮੂੰਹ 'ਚ ਬੋਲ ਰਿਹਾ ਸੀ, "ਫਿਕਰਾਂ ਟੈਨਸ਼ਨਾਂ 'ਚ ਇੱਕ ਤਾਂ ਇਹਦੇ ਬਿਨਾਂ ਨੀਂਦ ਵੀ ਨਹੀਂ ਆਉਂਦੀ।" ਨਸੀਬੂ ਨੇ ਬੋਤਲਾਂ ਫੜੀਆਂ, ਹਿਸਾਬ ਕੀਤਾ ਤੇ ਸ਼ੁਕਰੀਆ ਕਹਿ ਕੇ ਉੱਥੋਂ ਤੁਰ ਪਿਆ। ਉਸ ਘਰ ਇਹ ਗੱਲ ਆਮ ਸੀ। ਅਰਜਨ ਖੇਤੀਬਾੜੀ ਕਰਦਾ ਸੀ, 7-8 ਕਿੱਲੇ ਜ਼ਮੀਨ ਦੇ ਸੀ, ਪਰ ਕੁਝ ਸਮੇਂ ਤੋਂ ਕੰਮ ਥੱਲੇ ਤੋਂ ਥੱਲੇ ਜਾਈ ਜਾ ਰਿਹਾ ਸੀ। ਉੱਪਰੋਂ ਤਕੜੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਦੇ ਨਾਲ ਬਹਿਣੀ ਉੱਠਣੀ ਕਰਕੇ ਰਹਿਣ ਸਹਿਣ ਉਹਨਾਂ ਦੇ ਵਾਂਗ ਰੱਖਣਾ ਪੈਂਦਾ ਸੀ। ਕੁਝ ਦਿਨਾਂ ਬਾਅਦ ਦੁਪਹਿਰ ਨੂੰ ਉਹਦਾ ਛੋਟਾ ਭਰਾ ਸੁਖਦੇਵ ਉਹਨੂੰ ਮਿਲਣ ਆਇਆ, ਜੋ ਕਿ ਉਸ ਤੋਂ ਅਲੱਗ ਸ਼ਹਿਰ ਦੇ ਵਿੱਚ ਰਹਿ ਰਿਹਾ ਸੀ। ਘਰ ਸਾਰੇ ਖੁਸ਼ ਸੀ, ਪਰ ਅਰਜਨ ਉਸ ਨਾਲ ਨਾਰਾਜ਼ ਸੀ, ਕਿਉਂਕਿ ਸੁਖਦੇਵ ਸ਼ਹਿਰ ਜੂਸ ਦੀ ਰੇਹੜੀ ਲਾਉਂਦਾ ਸੀ, ਜਿਸ ਕਰਕੇ ਅਰਜਨ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਸੀ। ਸੋ ਉਸ ਦਿਨ ਵੀ ਗੱਲਾਂ ਕਰਦੇ ਕਰਦੇ ਅਚਾਨਕ ਅਰਜਨ ਫਿਰ ਗਰਮ ਹੋ ਗਿਆ ਤੇ ਸੁਖਦੇਵ ਨੂੰ ਬੋਲਣ ਲੱਗ ਪਿਆ ਕਿ ਜਾ ਓਏ ਬੇਗੈਰਤਾ, ਤੂੰ ਸਾਡੀ ਸਰਦਾਰੀ, ਸਾਡੀ ਉੱਚੀ ਜਾਤ, ਸਾਡੇ ਪਿਓ ਦਾਦੇ ਦੇ ਨਾਮ ਨੂੰ ਲਾਜ ਲਾ ਦਿੱਤੀ। ਤੇਰਾ ਕਰਕੇ ਮੈਂ ਸ਼ਹਿਰ ਕਿਤੇ ਖੜ੍ਹਾ ਹੋਣ ਜੋਗਾ ਨਹੀਂ ਰਿਹਾ, ਨਿਕਲ ਜਾ ਮੇਰੇ ਘਰੋਂ। ਸੁਖਦੇਵ ਕਹਿੰਦਾ, ਪਰ ਵੀਰ ਜੀ, ਤੁਹਾਨੂੰ ਵੀ ਪਤਾ ਹੈ ਨਾ, ਅੱਜ ਕੱਲ੍ਹ ਖੇਤੀ 'ਚ ਬਚਦਾ ਹੀ ਕੀ ਹੈ। ਭੁੱਖਾ ਪੇਟ ਤੇ ਤਰਸਦੀ ਔਲਾਦ ਦਾ ਚਿਹਰਾ ਬਹੁਤ ਕੁਝ ਕਰਨ ਲਈ ਮਜਬੂਰ ਕਰ ਦਿੰਦਾ ਏ। ਇੰਨਾ ਕਹਿ ਕੇ ਸੁਖਦੇਵ ਅਰਜਨ ਸਿਉਂ ਦੇ ਆਪਣੇ ਭਰਾ ਦੇ ਘਰੋਂ ਚਲਾ ਗਿਆ। 5-7 ਦਿਨ ਬਾਅਦ ਅਰਜਨ ਦੇ ਪੁੱਤਰ ਚੰਨੇ ਦੇ ਸਕੂਲੋਂ ਫੋਨ ਆਇਆ ਕਿ ਪਿਛਲੇ 6 ਮਹੀਨੇ ਦੀ ਫੀਸ ਦੇ ਕੇ ਬਕਾਇਆ ਸਾਫ਼ ਕਰੋ, ਨਹੀਂ ਤਾਂ ਤੁਹਾਡੇ ਬੱਚੇ ਨੂੰ ਸਕੂਲੋਂ ਕੱਢ ਦਿੱਤਾ ਜਾਵੇਗਾ। ਲਾਗੇ ਹੀ ਕੁਰਸੀ 'ਤੇ ਕੁਝ ਯਾਰ ਦੋਸਤ ਬੈਠੇ ਸੀ। ਸੋ ਅਰਜਨ ਨੇ ਠੀਕ ਹੈ, ਬਾਅਦ ਵਿੱਚ ਫੋਨ ਕਰਦਾ ਹਾਂ ਕਹਿ ਕੇ ਫੋਨ ਕੱਟ ਦਿੱਤਾ ਕਿ ਕਿਸੇ ਨੂੰ ਇਹ ਪਤਾ ਨਾ ਲੱਗ ਜਾਵੇ। ਸੋ ਸ਼ਾਮ ਨੂੰ ਫਿਰ ਟੈਨਸ਼ਨ ਦੂਰ ਕਰਨ ਲਈ ਭਈਏ ਤੋਂ ਬੋਤਲ ਮੰਗਵਾ ਕੇ ਯਾਰਾਂ ਦੋਸਤਾਂ ਦੇ ਨਾਲ ਬਹਿ ਕੇ ਪੈਗ ਲਗਾਉਣ ਲੱਗ ਪਿਆ।
ਕਿਸੇ ਤਰ੍ਹਾਂ ਪੈਸਿਆਂ ਦਾ ਜੁਗਾੜ ਕਰਕੇ ਫੀਸ ਭੇਜਤੀ। ਮੂਹਰੇ ਵੋਟਾਂ ਦਾ ਦੌਰ ਚੱਲਣ ਲੱਗ ਪਿਆ। ਪਿੰਡ ਵਿੱਚ ਹਰ ਵਾਰ ਤਰ੍ਹਾਂ ਅਰਜਨ ਦੀ ਕੋਠੀ ਵਿੱਚ ਖਾਣ ਪੀਣ ਚੱਲਣ ਲੱਗਾ। ਮੰਤਰੀਆਂ ਦਾ ਆਉਣਾ ਜਾਣਾ ਲੱਗਣ ਲੱਗਾ। ਰੋਜ਼ ਕਾਫੀ ਖਰਚਾ ਹੁੰਦਾ ਸੀ। ਮਹਿਫਲਾਂ ਲੱਗੀਆਂ ਰਹਿੰਦੀਆਂ ਸੀ, ਜਿਸ ਕਰਕੇ 2 ਕਿੱਲੇ ਹੋਰ ਵੇਚਣੇ ਪੈ ਗਏ। ਪਰ ਪਿੱਠ ਨਹੀਂ ਲੱਗਣ ਦਿੱਤੀ ਪਿਓ ਦੇ ਪੁੱਤ ਨੇ। ਉਸ ਮੰਤਰੀ ਦੇ ਪਿੱਛੇ ਪੂਰਾ ਜ਼ੋਰ ਲਗਾ ਕੇ ਉਸ ਨੂੰ ਜਿਤਾ ਦਿੱਤਾ। ਫਿਰ ਕੁਝ ਦਿਨ ਬਾਅਦ ਨਸੀਬੂ ਦੀ ਆਵਾਜ਼ ਸੁਣਾਈ ਦਿੱਤੀ, ਟੁੱਟਾ ਭੱਜਾ ਪੁਰਾਣਾ ਲੋਹਾ ਵੇਚ ਲਓ, ਬੋਤਲਾਂ ਬੋਰੀਆਂ ਵੇਚ ਲਓ। ਇਸ ਵਾਰ ਨਸੀਬੂ ਟੁੱਟੀ ਜਿਹੀ ਰੇਹੜੀ 'ਤੇ ਨਹੀਂ, ਇੱਕ ਮੋਟਰਸਾਈਕਲ ਵਾਲੀ ਰੇਹੜੀ 'ਤੇ ਸੀ। ਅਰਜਨ ਨੇ ਫਿਰ ਆਵਾਜ਼ ਮਾਰ ਕੇ ਬੁਲਾਇਆ ਤੇ 200-250 ਖਾਲੀ ਬੋਤਲ ਚੁਕਾਉਂਦਾ ਹੱਸ ਕੇ ਬੋਲਿਆ, ਵਾਹ ਏ ਨਸੀਬੂ, ਤੂੰ ਤਾਂ ਤਰੱਕੀ ਕਰ ਗਿਆ। ਨਸੀਬੂ ਬੋਲਦਾ ਹੈ, ਕਹਿੰਦਾ, ਬਸ ਸ਼ਾਹ ਜੀ ਤੁਹਾਡੀ ਕਿਰਪਾ ਏ। ਇੱਕ ਗੱਲ ਦੱਸੋ, ਗੁੱਸਾ ਨਾ ਕਰਿਓ, ਤੁਸੀਂ ਇੰਨੀ ਦਾਰੂ ਕਿਉਂ ਪੀਂਦੇ ਹੋ? ਅਰਜਨ ਬੋਲਦਾ ਹੈ, ਕਹਿੰਦਾ, ਇਹ ਤਾਂ ਵੋਟਾਂ ਦੀ ਖਾਤਰ ਪਿੰਡ ਨੂੰ ਭਲਾਈ ਸੀ, ਬੜਾ ਕੁਝ ਕਰਨਾ ਪੈਂਦਾ ਨਸੀਬੂ ਆ ਸੁਰਖੀਆਂ 'ਚ ਰਹਿਣ ਲਈ। ਨਸੀਬੂ, ਤੇਰਾ ਮੁੰਡਾ ਨਹੀਂ ਆਉਂਦਾ ਤੇਰੇ ਨਾਲ ਹੁਣ? ਕਹਿੰਦਾ, ਨਹੀਂ ਜੀ, ਉਹ ਨਹੀਂ ਹੁਣ ਮੇਰੇ ਨਾਲ ਆਉਂਦਾ, ਉਹ ਤਾਂ ਸਕੂਲ ਜਾਂਦਾ ਹੈ, ਬਸ ਛੁੱਟੀ ਵਾਲੇ ਦਿਨ ਕਦੇ ਕਦੇ ਜਿੱਦ ਕਰਕੇ ਆ ਜਾਂਦਾ ਏ। ਇਹ ਕਹਿ ਕੇ ਨਸੀਬੂ ਨੇ ਫਿਰ ਹਿਸਾਬ ਕੀਤਾ ਤੇ ਉੱਥੋਂ ਤੁਰ ਪਿਆ। ਬਾਹਰ ਨਿਕਲਦੇ ਸਾਰ ਫਿਰ ਕੁਝ ਵੱਡੇ ਬੰਦਿਆਂ ਦੀਆਂ ਗੱਡੀਆਂ ਆਈਆਂ ਤੇ ਵਧਾਈਆਂ, ਪਾਰਟੀ ਹੋ ਗਈ, ਮੁਬਾਰਕਾਂ ਦੀਆਂ ਆਵਾਜ਼ਾਂ ਗਲੀ ਤੱਕ ਸੁਣਾਈ ਦੇਣ ਲੱਗੀਆਂ। ਸਾਲ ਗੁਜ਼ਰਦੇ ਗਏ। ਸੁਖਦੇਵ ਦੀ ਜੂਸ ਦੀ ਰੇਹੜੀ ਦੀ ਜਗ੍ਹਾ 'ਤੇ ਅੱਜ ਜੂਸ ਬਾਰ ਨਾਮ ਦਾ ਰੈਸਟੋਰੈਂਟ ਸੀ। ਬੜੀ ਕਮਾਈ ਸੀ। ਇੰਨੇ ਨੂੰ ਇੱਕ ਫੋਨ ਆਇਆ। ਫੋਨ ਸੁਣਦੇ ਸਾਰ ਸੁਖਦੇਵ ਦੀਆਂ ਅੱਖਾਂ 'ਚ ਪਾਣੀ ਆ ਗਿਆ। ਉਹ ਆਪਣੇ ਪੁੱਤਰ ਬਚਿੱਤਰ ਦੇ ਨਾਲ ਮੋਟਰਸਾਈਕਲ 'ਤੇ ਬਹਿ ਕੇ ਸ਼ਹਿਰ ਦੇ ਇੱਕ ਹਸਪਤਾਲ 'ਚ ਪਹੁੰਚਿਆ। ਜਾ ਕੇ ਦੇਖਿਆ ਕਿ ਵੱਡੀ ਭਰਜਾਈ ਤੇ ਭਤੀਜਾ ਚੰਨਾ ਇੱਕ ਬੈੱਡ ਦੇ ਆਸੇ-ਪਾਸੇ ਖੜ੍ਹੇ ਸੀ। ਅਰਜਨ ਬਹੁਤ ਔਖੇ-ਔਖੇ ਸਾਹ ਲੈ ਰਿਹਾ ਸੀ। ਸੁਖਦੇਵ ਕਹਿੰਦਾ, ਭਾਬੀ ਇਹ ਸਭ ਕਿਵੇਂ, ਕੀ ਹੋਇਆ ਵੀਰ ਨੂੰ? ਭਾਬੀ ਰੋਂਦੀ ਰੋਂਦੀ ਬੋਲੀ, ਭਾਜੀ ਸਭ ਖਤਮ ਹੋ ਗਿਆ, ਅਸੀਂ ਕਾਸੇ ਜੋਗੇ ਨਹੀਂ ਰਹੇ। ਸੁਖਦੇਵ ਕਹਿੰਦਾ, ਪਰ ਹੋਇਆ ਕੀ? ਭਾਬੀ ਕਹਿੰਦੀ, ਤੁਹਾਡੇ ਵੀਰ ਦੀ ਸ਼ਾਹੀ ਆਦਤ ਨੇ, ਫੋਕੀ ਬੱਲੇ ਬੱਲੇ ਤੇ ਝੂਠੀ ਸਰਦਾਰੀ ਨੇ ਸਾਰਾ ਕੁਝ ਗਹਿਣੇ ਕਰਵਾਤਾ। ਬੈਂਕਾਂ ਤੋਂ ਤੇ ਆਸੇ-ਪਾਸੇ ਦੇ ਲੋਕਾਂ ਕੋਲੋਂ ਵੀ ਕਾਫੀ ਉਧਾਰ ਲੈ ਕੇ ਜਦ ਨਾ ਚੁਕਾ ਹੋਇਆ ਤਾਂ ਹਰ ਕੋਈ ਘਰ ਦੇ ਗੇਟ ਕੋਲ ਖੜ੍ਹ ਕੇ ਬੇਇੱਜ਼ਤੀ ਕਰਨ ਲੱਗਾ। ਇੰਨੇ ਬੁਰੇ ਦਿਨ ਦੇਖ ਕੇ ਇਹਨਾਂ ਨੇ ਆਪਣੀ ਜ਼ਿੰਦਗੀ ਖਤਮ ਕਰਨ ਲਈ ਕੋਈ ਨਸ਼ੀਲੀ ਚੀਜ਼ ਖਾ ਲਈ। ਸੱਚ ਪੁੱਛੋ ਤਾਂ ਅੱਜ ਸਾਡੇ ਕੋਲ ਇਹਦੇ ਇਲਾਜ ਲਈ ਪੈਸੇ ਵੀ ਨਹੀਂ। ਸੁਖਦੇਵ ਬੋਲਦਾ, ਕਹਿੰਦਾ, ਤੁਸੀਂ ਫਿਕਰ ਨਾ ਕਰੋ। ਇਹ ਕਹਿ ਕੇ ਉਸਨੇ ਇਲਾਜ ਸ਼ੁਰੂ ਕਰਵਾਇਆ, ਕਿਉਂਕਿ ਉਹਦਾ ਭਰਾ ਸੀ, ਤੇ ਆਪਰੇਸ਼ਨ ਹੋਇਆ, ਅਰਜੁਨ ਦੀ ਜਾਨ ਬਚ ਗਈ। ਉਸ ਨੂੰ ਸ਼ਹਿਰ ਸੁਖਦੇਵ ਆਪਣੇ ਘਰ ਲੈ ਗਿਆ ਤੇ ਜ਼ਮੀਨ ਘਰ ਵੇਚ ਕੇ ਸਭ ਉਧਾਰ ਚੁਕਾਉਣ ਦੀ ਸਲਾਹ ਦਿੱਤੀ, ਕਿਉਂਕਿ ਜ਼ਮੀਨ ਦਾ ਗਹਿਣੇ ਦਾ ਥੋੜ੍ਹਾ ਹੀ ਰੇਟ ਲੱਗਾ ਸੀ, ਜਦ ਕਿ ਜ਼ਮੀਨ ਦੀ ਕੀਮਤ ਜ਼ਿਆਦਾ ਸੀ। ਸੋ ਜ਼ਮੀਨ ਵੇਚ ਕੇ ਸਭ ਦਾ ਕਰਜ਼ਾ ਵੀ ਉਤਰ ਗਿਆ, ਥੋੜ੍ਹੇ ਪੈਸੇ ਵੀ ਬਚ ਗਏ, ਜਿਸ ਦਾ ਸ਼ਹਿਰ ਛੋਟਾ ਜਿਹਾ ਘਰ ਖਰੀਦ ਕੇ ਅਰਜਨ ਤੇ ਉਹਦਾ ਪਰਿਵਾਰ ਰਹਿਣ ਲੱਗ ਗਏ।
ਚੰਨੇ ਨੇ ਸੁਖਦੇਵ ਨੇ ਆਪਣੇ ਕੰਮ 'ਚ ਨਾਲ ਰੱਖ ਲਿਆ, ਆਪਣੇ ਭਤੀਜੇ ਨੂੰ ਉਹਨੇ ਆਪਣੇ ਕੰਮ ਦੇ ਵਿੱਚ ਨਾਲ ਰੱਖ ਲਿਆ। ਅਰਜਨ ਨੂੰ ਇੱਕ ਦਿਨ ਬਹੁਤ ਤੇਜ਼ ਬੁਖਾਰ ਹੋਇਆ, ਘਰ ਡਾਕਟਰ ਬੁਲਾਇਆ ਗਿਆ। ਟੀਕੇ ਦਵਾਈਆਂ ਦੇਣ ਬਾਅਦ ਜਦ ਅਗਲੇ ਦਿਨ ਡਾਕਟਰ ਫਿਰ ਆਇਆ ਤਾਂ ਅਰਜਨ ਦੀ ਹਾਲਤ ਕਾਫੀ ਠੀਕ ਸੀ। ਡਾਕਟਰ ਬੋਲਿਆ, ਕਹਿੰਦਾ, ਅੰਕਲ ਜੀ, ਤੁਸੀਂ ਉਹੀ ਹੋ ਨਾ ਜਿਨ੍ਹਾਂ ਦੇ ਨਾਲ ਦੇ ਪਿੰਡ ਸੜਕ 'ਤੇ ਬਹੁਤ ਵੱਡੀ ਕੋਠੀ ਹੁੰਦੀ ਸੀ? ਅਰਜਨ ਕਹਿੰਦਾ, ਹਾਂਜੀ ਪੁੱਤਰ ਜੀ, ਪਰ ਮੈਂ ਤੁਹਾਨੂੰ ਪਛਾਣਿਆ ਨਹੀਂ, ਤੁਹਾਨੂੰ ਇਹ ਸਭ ਕਿਵੇਂ ਪਤਾ? ਡਾਕਟਰ ਕਹਿੰਦਾ, ਤੁਹਾਨੂੰ ਯਾਦ ਹੈ ਕਿ ਤੁਹਾਡੇ ਪਿੰਡ ਇੱਕ ਨਸੀਬੂ ਆਉਂਦਾ ਸੀ ਕਬਾੜ ਲੈਣ, ਉਸ ਨਾਲ ਇੱਕ ਛੋਟਾ ਜਿਹਾ ਬੱਚਾ ਆਉਂਦਾ ਸੀ? ਅਰਜਨ ਕਹਿੰਦਾ, ਹਾਂ ਪੁੱਤਰਾ, ਮੈਂ ਜਾਣਦਾ ਉਹਨੂੰ। ਕਹਿੰਦਾ, ਉਹ ਛੁੱਟੀ ਵਾਲੇ ਦਿਨ ਆਪਣੇ ਮੁੰਡੇ ਨੂੰ ਨਾਲ ਲੈ ਆਉਂਦਾ ਹੁੰਦਾ ਸੀ ਡਾਕਟਰ, ਅਤੇ ਜੀ ਉਹ ਛੋਟਾ ਜਿਹਾ ਬੱਚਾ ਬਾਬੂ ਮੈਂ ਹੀ ਹਾਂ। ਜਿਹੜੀਆਂ ਬੋਤਲਾਂ ਟੈਨਸ਼ਨਾਂ 'ਚ ਖਾਲੀ ਕਰ ਕਰਕੇ ਸੁੱਟਦੇ ਰਹੇ ਨਾ, ਉਹ ਤੁਹਾਡੀਆਂ ਸੁੱਟੀਆਂ ਬੋਤਲਾਂ ਮੇਰੇ ਬਾਪੂ ਦੀਆਂ ਟੈਨਸ਼ਨਾਂ ਨੂੰ ਦੂਰ ਕਰਦੀਆਂ ਰਹੀਆਂ। ਤੁਹਾਨੂੰ ਨੀਂਦ ਨਾ ਆਉਣ ਦਾ ਫਿਕਰ ਸੀ ਅਤੇ ਦੂਜੇ ਪਾਸੇ ਮੇਰੇ ਬਾਪੂ ਨੂੰ ਸਵੇਰੇ ਟਾਈਮ ਨਾਲ ਉੱਠਣ ਦਾ ਫਿਕਰ ਸੀ। ਚੰਗਾ ਜੀ, ਸਤਿ ਸ਼੍ਰੀ ਅਕਾਲ। ਇਹ ਕਹਿ ਕੇ ਡਾਕਟਰ ਬਾਬੂ ਤਾਂ ਚਲੇ ਗਿਆ, ਪਰ ਅਰਜਨ ਨੂੰ ਫਿਰ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਵਾ ਗਿਆ। ਉਹਦੀਆਂ ਅੱਖਾਂ ਮੂਹਰੇ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਵਾ ਗਿਆ। ਉਹਦੀਆਂ ਅੱਖਾਂ ਮੂਹਰੇ ਅਤੇ ਦਿਮਾਗ ਵਿੱਚ ਇੱਕ ਪਾਸੇ ਨਸੀਬੂ ਘੁੰਮ ਰਿਹਾ ਸੀ, ਜਿਸ ਨੇ ਇੱਕ ਇੱਕ ਰੁਪਏ ਦਾ ਕਬਾੜ ਇਕੱਠਾ ਕਰਕੇ ਮਿਹਨਤ ਕਰਕੇ ਆਪਣੇ ਪੁੱਤਰ ਦੀ ਜ਼ਿੰਦਗੀ ਕਬਾੜ ਹੋਣ ਤੋਂ ਬਚਾ ਲਈ, ਅਤੇ ਦੂਜੇ ਪਾਸੇ ਛੋਟਾ ਭਰਾ ਸੁਖਦੇਵ, ਜਿਸ ਨੇ ਕਦੇ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਿਆ ਅਤੇ ਆਪਣੀ ਖੁਦ ਦੀ ਇੱਕ ਅਲੱਗ ਪਹਿਚਾਣ ਬਣਾ ਲਈ, ਜਿਸ ਨੂੰ ਕਿਸੇ ਵੇਲੇ ਚੰਗਾ ਨਾ ਸਮਝਣ ਵਾਲਾ ਅਰਜਨ ਅੱਜ ਉਹਦਾ ਅਹਿਸਾਨਮੰਦ ਸੀ। ਅਤੇ ਅਖੀਰ ਜਦ ਆਪਣੇ ਵੱਲ ਦੇਖਿਆ ਤਾਂ ਅੰਦਰੋਂ ਅੰਦਰ ਆਪਣੇ ਆਪ ਨੂੰ ਕੋਸਣ ਲੱਗਾ, ਕਿਉਂਕਿ ਅੱਜ ਉਹਨੂੰ ਆਪਣੇ ਅੰਦਰ ਇੱਕ ਦਿਮਾਗੋਂ ਬਿਮਾਰ ਸ਼ਖਸ ਦਿਖ ਰਿਹਾ ਸੀ, ਜਿਸ ਨੇ ਆਪਣੀ ਝੂਠੀ ਸਰਦਾਰੀ ਦੇ ਨਸ਼ੇ 'ਚ ਫੋਕੀ ਸ਼ਾਨ ਲਈ ਲੋਕ ਦਿਖਾਵੇ ਦੇ ਚੱਕਰ 'ਚ ਆਪਣੇ ਅੰਦਰ ਬਿਨਾਂ ਵਜ੍ਹਾ ਹੀ ਇੱਕ ਫਿਕਰਾਂ ਦੀ ਸਿਉਂਕ ਲਵਾ ਲਈ ਸੀ, ਜਿਸ ਨੇ ਉਸ ਦਾ ਸਭ ਕੁਝ ਭੋਰ ਭੋਰ ਕੇ ਖਾ ਲਿਆ ਸੀ। ਸੋ ਦੋਸਤੋ, ਇਹ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ? ਇਸੇ ਕਹਾਣੀ ਸੁਣ ਕੇ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆਇਆ? ਤੁਸੀਂ ਆਪਣੇ ਰਾਏ ਕਮੈਂਟਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਦੇ ਨਾਲ ਇਹੋ ਜਿਹੀਆਂ ਹੋਰ ਕਹਾਣੀਆਂ ਲੈ ਕੇ ਆਉਂਦਾ ਰਹਾਂਗਾ। ਸੋ ਇਹੋ ਜਿਹੀਆਂ ਕਹਾਣੀਆਂ ਸੁਣਨ ਵਾਸਤੇ ਤੁਸੀਂ ਮੇਰਾ ਪੇਜ Navi udaan harpreet ਦੇ ਨਾਲ ਸਬਸਕ੍ਰਾਈਬ ਕਰ ਲੈਣਾ YouTube 'ਤੇ, Instagram 'ਤੇ ਵੀ ਫੋਲੋ ਕਰ ਲੈਣਾ। ਧੰਨਵਾਦ, thank you.